DAINIKMAIL PUNJABI TV 'ਚ ਤੁਹਾਡਾ ਸਵਾਗਤ ਹੈ। DAINIKMAIL PUNJABI TV ਕਰਨ ਜਾ ਰਿਹਾ ਹੈ ਇੰਦਰਜੀਤ ਮਾਮਲੇ ਤੇ ਸਭ ਤੋਂ ਵੱਡਾ ਖੁਲਾਸਾ। ਉਹੀ ਇੰਦਰਜੀਤ ਜਿਹੜਾ ਪੁਲਿਸ ਦੇ ਨਾਮ ਦੇ ਉੱਤੇ ਹੁਣ ਕਲੰਕ ਬਣਦਾ ਨਜ਼ਰ ਆ ਰਿਹਾ ਹੈ। ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰੀਕੇ ਨਾਲ ਇੰਦਰਜੀਤ ਨੇ ਆਪਣਾ ਇੱਕ ਤਹਿਖਾਨਾ ਬਣਾ ਰੱਖਿਆ ਸੀ। ਇਸ ਤਹਿਖਾਨੇ ਦੇ ਵਿੱਚ ਉਹ ਮੁਜਰਮਾਂ ਨੂੰ ਲਿਜਾ ਕੇ ਇੰਟਰੋਗੇਟ ਕਰਦਾ ਸੀ। ਸਭ ਤੋਂ ਹੈਰਾਨੀ ਵਾਲੀ ਗੱਲ ਹੈ, ਇਹ ਤਹਿਖਾਨਾ ਕਿਸੇ ਪੁਲਿਸ ਥਾਣੇ 'ਚ ਨਹੀਂ ਬਣਿਆ ਸੀ। ਇਹ ਤਹਿਖਾਨਾ ਬਣਿਆ ਸੀ ਇੱਕ akali leader di kothi 'ਚ। ਆਓ ਤੁਹਾਨੂੰ ਦੱਸਦੇ ਹਾਂ ਕਿਸ ਨੇ ਕੀਤਾ ਹੈ ਇਹ ਖੁਲਾਸਾ। DAINIKMAIL PUNJABI TV ਲਈ ਦੇਖੋ ਪੰਕਜ ਸੋਨੀ ਦੀ ਰਿਪੋਰਟ। ਗੂਗਲ ਤੇ ਦਿਖਣ ਵਾਲੀ ਹੋਟਲ B1 ਦੀ ਇਸ ਲੋਕੇਸ਼ਨ 'ਚ ਕੁਝ ਖਾਸ ਹੈ। ਇਹ ਉਹੀ ਲੋਕੇਸ਼ਨ ਹੈ ਜਿੱਥੇ ਸੀ inspector inderjeet ਦਾ ਤਹਿਖਾਨਾ। ਇਹ ਖੁਲਾਸਾ ਕਰਨ ਵਾਲੇ ਸ਼ਖਸ ਦਾ ਨਾਮ ਸੁਨੀਲ ਮਹਿਤਾ ਹੈ। ਜਲੰਧਰ ਪੁਲਿਸ ਦਾ ਸ਼ਾਇਦ ਹੀ ਕੋਈ ਪੁਰਾਣਾ ਅਫਸਰ ਹੋਏਗਾ ਜੋ ਇਸ ਨਾਮ ਤੋਂ ਵਾਕਿਫ ਨਾ ਹੋਵੇ। ਜਲੰਧਰ ਪੁਲਿਸ ਨੂੰ ਕਈ ਵੱਡੀਆਂ ਰਿਕਵਰੀਆਂ ਕਰਵਾਉਣ ਵਿੱਚ ਸੁਨੀਲ ਮਹਿਤਾ ਦਾ ਹੱਥ ਰਿਹਾ ਹੈ। ਪਰ ਜਦੋਂ inspector inderjeet ਦੀ ਤੈਨਾਤੀ ਜਲੰਧਰ ਵਿੱਚ ਹੋਈ, ਸੁਨੀਲ ਮਹਿਤਾ ਦਾ ਮਾੜਾ ਟਾਈਮ ਸ਼ੁਰੂ ਹੋ ਗਿਆ। ਸੁਨੀਲ ਮਹਿਤਾ ਦੇ ਖਿਲਾਫ ਸਮੇਂ-ਸਮੇਂ ਤੇ ਨਸ਼ਾ ਤਸਕਰ ਮੁਕੱਦਮੇ ਦਰਜ ਕਰਵਾਉਂਦੇ ਰਹੇ ਹਨ। 2005 ਵਿੱਚ ਵੀ ਸੁਨੀਲ ਮਹਿਤਾ ਦੇ ਖਿਲਾਫ ਨਸ਼ੇ ਦੀ ਬਰਾਮਦਗੀ ਦਾ ਮਾਮਲਾ ਦਰਜ ਕੀਤਾ ਗਿਆ ਸੀ, ਪਰ 10 ਦਿਨ ਦੀ ਲੰਬੀ ਤਫਤੀਸ਼ ਤੋਂ ਬਾਅਦ ਉਸ ਨੂੰ ਕਲੀਨ ਚਿੱਟ ਦਿੱਤੀ ਗਈ ਸੀ। ਉਸ ਸਮੇਂ ਪੁਲਿਸ ਤਫਤੀਸ਼ 'ਚ ਸਾਹਮਣੇ ਆਇਆ ਸੀ ਕਿ ਇਸ ਦੇ ਖਿਲਾਫ ਮੁਕੱਦਮਾ ਡਰੱਗ ਤਸਕਰਾਂ ਨੇ ਦਰਜ ਕਰਵਾਇਆ ਹੈ। ਇਸ ਦੀ ਮੁੱਖ ਵਜ੍ਹਾ ਇਹ ਦੱਸੀ ਗਈ ਸੀ ਕਿ ਸੁਨੀਲ ਮਹਿਤਾ ਸਮੇਂ-ਸਮੇਂ ਤੇ ਨਸ਼ੇ ਦੀ ਬਰਾਮਦਗੀ ਲਈ ਪੁਲਿਸ ਦੀ ਮਦਦ ਕਰਦਾ ਰਿਹਾ ਹੈ। ਉਸਨੇ ਨਸ਼ੇ ਦੇ ਖਿਲਾਫ ਇੱਕ ਫਰੰਟ ਵੀ ਬਣਾ ਰੱਖਿਆ ਸੀ। ਪਰ ਇੰਦਰਜੀਤ ਹੱਥੋਂ ਗ੍ਰਿਫਤਾਰ ਹੋਏ ਸੁਨੀਲ ਮਹਿਤਾ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਇਸ ਕੋਠੀ ਦੇ ਵਿੱਚ ਰੱਖਿਆ ਗਿਆ। ਉਸ ਤੋਂ ਇਲਾਵਾ ਇਸ ਕੋਠੀ ਦੇ ਤਹਿਖਾਨੇ ਵਿੱਚ ਹੋਰ ਵੀ ਲੋਕਾਂ ਨੂੰ ਰੱਖਿਆ ਗਿਆ ਸੀ। ਸੁਨੀਲ ਮਹਿਤਾ ਨੇ ਹੋਰ ਕੀ ਕੀ ਦੱਸਿਆ, ਤੁਸੀਂ ਆਪ ਹੀ ਸੁਣ ਲਓ।
ਨਿਖਿਲ ਸ਼ਰਮਾ ਜੀ ਗੱਲ ਕਰਨੇ?
ਹਾਂਜੀ, ਦੈਨਿਕ ਮੇਲ ਤੋਂ ਨਿਖਿਲ ਬੋਲ ਰਿਹਾ ਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਮੈਂ ਭਾਜੀ ਸੁਨੀਲ ਮਹਿਤਾ ਬੋਲ ਰਿਹਾ ਸੀ ਜਲੰਧਰ ਤੋਂ।
ਹਾਂਜੀ ਹਾਂਜੀ।
ਜਿਹੜਾ ਭਾਜੀ ਹੁਣ ਇੰਦਰਜੀਤ ਸਿੰਘ ਜਿਹੜਾ ਹੁਣ ਅਰੈਸਟ ਹੋਏ ਨੇ,
ਹਾਂਜੀ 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 ਹਾਂਜੀ।
ਤੇ ਮੈਂ ਉਹਨਾਂ ਬਾਰੇ ਕੁਝ ਗੱਲ ਕਰਨਾ ਚਾਹੁੰਦਾ ਸੀ ਤੁਹਾਡੇ ਨਾਲ ਭਾਜੀ।
ਹਾਂਜੀ ਹਾਂਜੀ, ਦੱਸੋ ਦੱਸੋ।
ਇਸ ਤਰ੍ਹਾਂ ਭਾਜੀ ਨਾ, ਇੰਦਰਜੀਤ ਨੇ ਮੇਰੇ ਤੇ ਮੈਨੂੰ ਘਰੋਂ ਚੱਕਿਆ ਸੀ 2012 ਵਿੱਚ।
ਓਕੇ।
ਮਤਲਬ ਕਿ 29 ਦਸੰਬਰ 2012 ਚੱਕਿਆ ਸੀ ਮੈਨੂੰ ਘਰੋਂ ਜੀ, ਜਲੰਧਰ ਆਪਣੇ ਸੰਤੋਸ਼ੀ ਨਗਰ ਤੋਂ।
ਓਕੇ ਜੀ।
ਤੇ ਉਥੋਂ ਘਰੋਂ ਚੱਕ ਕੇ ਲੈ ਗਏ ਮੈਨੂੰ ਤੇ ਮੇਰੇ ਵੱਡੇ ਭਰਾ ਨੂੰ, ਦੋਵਾਂ ਨੂੰ ਚੱਕ ਲੈ ਗਏ ਘਰੋਂ।
ਅੱਛਾ ਜੀ।
ਇਹ ਲੈ ਗਏ ਆਪਾਂ ਸਿੱਧੇ ਕਰਤਾਰਪੁਰ ਥਾਣੇ 'ਚ।
ਅੱਛਾ ਜੀ।
ਉਹ ਉੱਥੇ ਜਾ ਕੇ ਤੇ ਮੈਨੂੰ ਯਾਨੀ ਕਿ ਉੱਥੇ ਜਾ ਕੇ ਮੇਰੇ ਕੋਲ ਪਏ ਨਾ ਪੈਸੇ ਡਿਮਾਂਡ ਕਰਨ ਲੱਗ ਪਏ, ਮੈਨੂੰ 5 ਲੱਖ ਰੁਪਈਆ ਦਿਓ।
ਅੱਛਾ ਜੀ।
ਤਾਂ ਤੁਹਾਨੂੰ ਮੈਂ ਛੱਡ ਦੂੰਗਾ, ਨਹੀਂ ਤਾਂ ਫੇਰ ਵੀ ਤੁਹਾਡਾ ਵੀ ਘੱਟੋ ਘੱਟ ਨਹੀਂ ਤਾਂ ਤੁਹਾਡੇ 10 ਸਾਲ ਮੈਂ ਇਹਦੀ ਚੱਕਰ ਕਰਾਵਾਂ ਕਰੋ, 100 ਪਰਚੇ ਪਾਊਂਗਾ ਤੁਹਾਡੇ ਤੇ ਮੈਂ।
ਅੱਛਾ, ਨੇ ਉਦੋਂ ਤੁਹਾਡੇ ਤੇ ਪੈਸੇ ਤੇ ਤੁਹਾਡੇ ਤੇ ਪਰਚਾ ਪਾਇਆ ਜੀ ਕੋਈ ਉਸ ਤੋਂ ਬਾਅਦ ਚੋਂ ਜਾਂ ਤੁਸੀਂ ਪੈਸੇ ਦਿੱਤੇ?
ਭਾਈ ਦੇਖੋ, ਪੈਸੇ ਦਾ ਇਹ ਜੋ ਕੰਮ ਕੋਈ ਕਰਦੇ ਸੀ ਉਹਨੂੰ ਪੈਸੇ ਦਿੰਦੇ। ਮੈਂ ਤਾਂ ਨਸ਼ਾ ਵਿਰੋਧੀ ਫਰੰਟ ਇੱਕ ਸੰਸਥਾ ਬਣਾਈ ਸੀ ਕਾਜੀ ਮੰਡੀ ਵਿੱਚ, ਇਹਨਾਂ ਤੋਂ ਮਤਲਬ
ਹਾਂਜੀ, ਉਹ ਤਾਂ ਮੈਨੂੰ ਪਤਾ ਜੀ, ਤੁਸੀਂ ਬੜੇ ਪੁਰਾਣੇ ਇਸ ਕੰਮ।
ਹਾਂਜੀ, ਆਪਣੀ ਸੰਸਥਾ ਬਣਾਈ ਸੀ ਤੇ ਉਹਨਾਂ ਦੌਰਾਨ ਆਪਾਂ ਕਾਫੀ ਨਸ਼ੇ ਇਲਾਕੇ ਨਸ਼ਾ ਬੰਦ ਕਰਾਇਆ।
ਹਾਂਜੀ।
ਉਸੇ ਖੇਡ ਦੇ ਵਿੱਚ ਆ ਗਿਆ ਨਾ, ਉਸ ਵਿੱਚ ਜਿਹੜਾ ਕਾਮਦੇਵ ਹੋ ਗਿਆ, ਜੀਤ ਹੋ ਗਿਆ, ਪਿੰਦਰਿਆ ਗੋਲਡੀ ਹੋਣੀ ਹੋ ਗਿਆ ਹਨਾ ਜੀ, ਇਹ ਸਾਰੇ ਨਸ਼ਾ ਤਸਕਰ।
ਹਾਂਜੀ ਹਾਂਜੀ ਹਾਂਜੀ, ਜਿਹੜੇ ਤੁਹਾਡੇ ਕਾਜੀ ਮੰਡੀ।
ਇਹਨਾਂ ਨੇ ਜੀ, ਹਾਂਜੀ ਹਾਂਜੀ, ਇਹਨਾਂ ਨੇ ਕਰਕੇ ਤੇ ਇੰਦਰਜੀਤ ਨਾਲ ਡਿਸਕਸ ਕਰਕੇ ਤੇ ਇਹਨਾਂ ਮੈਨੂੰ ਚੁਕਾਇਆ ਇੰਦਰਜੀਤ ਕੋਲੋਂ ਜੀ।
ਅੱਛਾ ਜੀ।
ਤੇ ਜਿਹੜਾ ਜੀ ਇੰਦਰਜੀਤ ਨੇ ਉਸ
ਤਾਂ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਨਸ਼ਾ ਤਸਕਰ ਸੀਗੇ ਉਹਨਾਂ ਦੀ ਸ਼ਹਿਰ ਤੇ ਤੁਹਾਨੂੰ ਚੱਕਿਆ ਤਾਂ ਕਿ ਤੁਸੀਂ ਉਹਨਾਂ ਦਾ ਨਸ਼ਾ ਨਾ ਫੜਵਾਓ।
ਪੁਲਿਸ ਦੀ ਸਪੋਰਟ ਦੇ ਨਾਲ ਉਸ ਨਸ਼ਾ ਬੰਦ ਕਰਾਇਆ। ਹੋਰ ਦੇਖੋ ਵੀ ਉੱਥੇ ਨਸ਼ੇ ਦੀ ਮੰਡੀ ਸੀ ਕਾਜੀ ਮੰਡੀ, ਤੇ ਅੱਜ ਦੀ ਤਰੀਕ ਲੋ ਉੱਥੇ ਵੀ ਨਸ਼ਾ ਆਪਾਂ ਕਾਫੀ ਹੱਦ ਤੱਕ ਖਤਮ ਹੈ ਜੀ ਉੱਥੇ।
ਤੇ ਉਸ ਤੋਂ ਬਾਅਦ ਚੋਂ ਫਿਰ ਤੁਹਾਡੇ ਤੇ ਕੀ ਪਰਚਾ, ਕੀ ਆਫੈਂਸ ਦਾ ਕੀ ਪਰਚਾ ਪਾਇਆ ਉਹਨਾਂ ਨੇ?
ਇਹਨੇ ਤਾਂ ਜਦੋਂ ਮੇਰੇ ਕੋਲ 5 ਲੱਖ ਵੀ ਡਿਮਾਂਡ ਕੀਤੀ ਮੇਰੇ ਕੋਲ ਅਜੈਬ ਸਿੰਘ ਤੇ ਸ਼ਿਵ ਕੁਮਾਰ ਤੇ ਅੰਗਰੇਜ਼ ਸਿੰਘ ਤੰਨਾ ਨੇ ਜੀ।
ਅੱਛਾ ਜੀ।
ਤੇ ਮੇਰੇ ਕੋਲ 5 ਲੱਖ ਰੁਪਏ ਸੀਗਾ ਜੀ, ਮੈਂ ਤਾਂ ਉਹੀ ਮਤਲਬ ਠੇਕੇਦਾਰ ਨਾਲ ਕੰਮ ਕਰਦਾ ਸੀ ਜਾਂ ਉਹ 10,000 ਮੈਨੂੰ ਤਨਖਾਹ ਮਿਲਦੀ ਸੀ, ਤੇ ਉਹਦੇ ਕਾਰਨ ਮੈਂ ਆਪਣਾ ਛੋਟਾ ਮੋਟਾ ਬਿਜ਼ਨਸ ਕਰਦਾ ਸੀ ਨਾਲ ਨਾਲ ਜੀ।
ਅੱਛਾ ਜੀ।
ਕਰਿਆਨੇ ਦੁਕਾਨ ਦੇ ਬਿਜ਼ਨਸ ਕਰਦਾ ਸੀ ਜੀ।
ਅੱਛਾ ਜੀ।
ਤੇ ਉਹਨਾਂ ਕੋਲ 5 ਲੱਖ ਡਿਮਾਂਡ ਕਰਤੀ ਤੇ ਮੇਰੇ ਕੋਲ 5 ਡਿਮਾਂਡ ਪੂਰੇ ਹੋਏ ਨਹੀਂ, ਤੇ ਉਹਨਾਂ ਜੀ ਨਾ ਭਾਈ ਮੇਰੇ ਤੇ ਪਾਤੇ ਪਾਤੇ ਜੀ ਡਕੈਤੀ ਦੇ ਚੋਰੀਆਂ ਪਰਚੇ ਪਾਤੇ ਜੀ। ਤੇ ਮੈਨੂੰ ਇਹ ਘਰੋਂ ਲੈ ਗਏ ਆ 29 ਦਸੰਬਰ 2012 ਨੂੰ।
ਅੱਛਾ ਜੀ।
ਯਾਨੀ ਕਿ ਨਵੇਂ ਸਾਲ ਤੋਂ 2 ਦਿਨ ਪਹਿਲਾਂ ਲੈ ਗਏ ਮੇਰੇ ਕੋਲ ਚੱਕਰ ਹੋ ਜਾਂਦੇ।
ਜੀ ਜੀ।
ਹਾਂਜੀ, ਤੇ ਉਦੋਂ ਫਿਰ ਉੱਥੇ ਆ ਇਹ ਸਾਰੇ ਇਹ ਅਜੀਤ ਹੋ ਗਿਆ, ਮਿੰਟੂ ਹੋ ਗਿਆ, ਕਾਂਦੇ ਹੋ ਗਿਆ, ਤੇ ਕਰਤਾਰਪੁਰ ਥਾਣੇ ਨੇ ਇੱਕ ਕੋਠੀ ਲਈ ਹੋਈ ਸੀ ਇੰਦਰਜੀਤ ਨੇ ਜੀ ਭਾਜੀ।
ਅੱਛਾ ਜੀ।
ਉੱਥੇ ਮੈਂ ਲਿਆ B1 hotel, B1 ਦਾ B76 ਦੀ ਕੋਈ ਹੋਟਲ ਖੋਲਿਆ, ਉਸ ਕੋਠੀ ਲਈ ਸੀ ਨੇ ਥੱਲੇ ਬੇਸਮੈਂਟ ਅੰਡਰਗਰਾਉਂਡ ਹੈ ਜੀ।
B1 hotel ਦੀ ਬੇਸਮੈਂਟ 'ਚ ਕਿ ਅਲੱਗ?
B1 hotel ਦੇ, ਉਹ B1 hotel ਤਾਂ ਭਾਜੀ ਹੁਣ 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 ਬਣਿਆ ਉਹ ਪਹਿਲਾਂ ਨਾ ਹੁਣ ਬਣ ਗਿਆ ਹੋਟਲ ਉਹ।
ਅੱਛਾ ਜੀ।
ਤੇ ਉਹ ਵੀ ਤੁਸੀਂ ਵੀ ਜਾ ਕੇ ਦੇਖੋ ਨਾ B1 ਤਾਂ ਉਹ ਥੱਲੇ ਨਾ ਬੇਸਮੈਂਟ ਬਣਾਇਆ ਹੈ ਬਾਈ ਉੱਥੇ।
ਓਕੇ।
ਉੱਥੇ ਹਾਂਜੀ, ਉੱਥੇ ਨਾ 7-8 ਬੰਦੇ ਹੋਰ ਸੀਗੇ ਉੱਥੇ ਥੱਲੇ ਥੱਲੇ ਬੰਦ ਕੀਤੇ ਹੋਏ।
ਅੱਛਾ, ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਉਹਨੇ ਤਹਿਖਾਨਾ ਜਿਹਾ ਬਣਾਇਆ ਹੋਇਆ ਸੀਗਾ ਜਿਹਦੇ ਵਿੱਚ ਉਹਨੂੰ ਤੁਹਾਨੂੰ।
ਹਾਂਜੀ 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 ਹਾਂਜੀ।
ਜੀ।
ਤੇ ਤੇ ਉਸ ਤਹਿਖਾਨੇ 'ਚ ਮੈਨੂੰ ਭਾਜੀ ਰੱਖਿਆ ਇਹਨਾਂ ਨੇ 3 ਦਿਨ ਬੰਦ ਜੀ।
ਅੱਛਾ ਜੀ।
ਤੇ ਉਹ ਬਸ ਉਹ ਜਿਹੜੇ ਬੰਦੇ ਸੀ ਉਹਨਾਂ ਉਹ ਵੀ ਉਸ ਉੱਥੇ ਸੀਗੇ ਤਹਿਖਾਨੇ 'ਚ ਬੰਦ ਪਹਿਲੇ ਪਹਿਲੇ ਦੇ ਉਹ ਬੰਦੇ ਸੀ।
ਉਹਨਾਂ ਨੂੰ ਜਾਣਦੇ ਸੀ ਤੁਸੀਂ? ਤੁਸੀਂ ਜਾਣਦੇ ਸੀ, ਕਦੇ ਮਿਲੇ ਸੀ ਉਹਨਾਂ ਬੰਦਿਆਂ ਨੂੰ ਪਹਿਲਾਂ?
ਨਹੀਂ ਭਾਜੀ, ਕੋਈ ਕਪੂਰਥਲੇ ਸੀ, ਕੋਈ ਉਹ ਕਿੱਥੇ ਸੀ, ਕਿੱਥੇ ਗਏ, ਕਿੱਥੇ ਸੀ, ਇੱਧਰ ਬੰਦੇ ਸੀ ਭਾਜੀ।
ਅੱਛਾ ਜੀ।
ਕੋਈ ਸੀਗਾ ਤੇ ਮੁਰਾਦਾਬਾਦ ਦਾ ਕੋਈ ਸੀਗਾ ਭਾਜੀ, ਮੰਨ ਲਓ ਮੁਝੇ ਬਾਹਰਲੇ ਬੰਦੇ ਸੀ ਸਾਰੇ ਭਾਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਬਾਹਰਲੇ ਬੰਦੇ ਸਾਰੇ ਇਕੱਠੇ ਕਰਕੇ ਪਰਚਾ ਬਣਾਤਾ।
ਹਾਂਜੀ ਹਾਂਜੀ। ਤੇ ਜਦੋਂ ਉਹਨੇ ਇੱਕ ਤਰੀਕ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਇਹਨੇ ਨਾ ਸਾਡੇ ਕਾਜੀ ਮੰਡੀ ਚੋਂ ਹੀ ਇੱਕ ਦੋ ਬੰਦੇ ਦਾ ਭੋਰਾ ਸ਼ੋ ਕਰਕੇ ਤੇ ਨਾਲ ਮੈਨੂੰ ਮੇਰੀ ਗ੍ਰਿਫਤਾਰੀ ਪਾਤੀ ਉਹ ਬਾਕੀ ਬੰਦੇ ਨਾਲ।
ਅੱਛਾ, ਤੇ ਉਹ ਤੋਂ ਬਾਅਦ ਚ ਕੀ ਸਟੇਟਸ ਤੁਸੀਂ ਕੀ ਬਣਿਆ ਕੇਸਾਂ ਦਾ ਜੀ?
ਉਸ ਤੋਂ ਬਾਅਦ ਭਾਜੀ ਇਹਨੇ ਨਾ ਕੋਰਟ 'ਚ ਪੇਸ਼ ਕੀਤਾ, ਕਹਿੰਦਾ ਕੋਰਟ 'ਚ ਪੇਸ਼ ਕੀਤਾ ਮੇਰੇ ਤੇ ਇਹਨੇ ਮੁਕੱਦਮੇ ਪਾਤੇ ਜੀ 4 ਕਰਤਾਰਪੁਰ ਥਾਣੇ ਤੋਂ।
ਅੱਛਾ ਜੀ।
ਚੋਰੀਆਂ ਦੇ ਤੇ ਡਾਕਿਆਂ ਦੇ।
ਅੱਛਾ ਜੀ, ਕੀ ਬਣਿਆ ਉਹਨਾਂ ਦਾ ਮੁਕੱਦਮਿਆਂ ਦਾ?
ਉਸ ਤੋਂ ਬਾਅਦ ਜਦੋਂ ਮੁਕੱਦਮੇ ਸਾਰੇ ਭਾਜੀ ਉਹ ਮਤਲਬ ਬਾਕੀ ਬੰਦੇ ਬਰੀ ਹੋ ਗਏ ਤੇ ਮੈਂ ਉਹ ਜਾਣੀ ਕਿ ਇਹਨਾਂ ਫਿਰ ਤਰੀਕਾ ਜੋ ਮੈਂ ਨਾ ਵੀ 10 ਮਹੀਨੇ ਬਾਅਦ ਜੇਲੋਂ ਬਾਹਰ ਆਇਆ ਜੀ।
ਅੱਛਾ।
ਜ਼ਮਾਨਤ ਤੇ ਟੋਟਲ ਇਹਨੇ ਪਾਤਰੇ ਰਿਮਾਂਡ ਰਮੂੰਡ ਦੇ ਪਰਚੇ ਪਾਤੇ, ਟੋਟਲ ਨੇ 11 ਪਰਚੇ ਪਵਾਤੇ ਸੀ ਭਾਜੀ ਨੇ ਰਿਮਾਂਡ ਤੇ।
ਓਕੇ, ਉਹ ਤੋਂ ਬਾਅਦ ਚ ਕੀ ਬਣਿਆ ਜੀ?
ਉਹ ਬਾਕੀ 7 ਪਰਚੇ ਭਾਈ ਮਤਲਬ ਕਿ ਬਰੀ ਹੋ ਗਏ।
ਜੀ।
ਬਾਕੀ ਨਾ ਇਹਦੇ ਪਰਚੇ ਲੱਗੇ ਸੀ 4।
ਅੱਛਾ ਜੀ।
ਤੇ 4 ਪਰਚੇ ਭਾਈ ਮੈਂ ਤੇ ਤਰੀਕ ਉਤਰ ਗਿਆ, ਇਹ ਗਿਆ ਤੇ ਇਹਦੀ ਉਹ ਕਿਸੇ ਕੇਸ ਗਵਾਹੀ ਸੀਗੀ inderjeet ਦੀ ਜੀ।
ਅੱਛਾ ਜੀ।
ਤੇ ਇਹਨੇ ਮਾਰੀ ਮਾਰੀ ਆਵਾਜ਼, ਮੈਂ ਗਿਆ, ਕਹਿੰਦੇ ਕਾਕਾ ਤੇਰੇ ਕੋਲ ਦੇਖੋ, ਤੇਰੇ ਕੋਲ 10 ਦਿਨ ਦਾ ਟਾਈਮ ਹੈਗਾ ਵਾ।
ਅੱਛਾ ਜੀ।
ਜੇ ਤੂੰ ਮੈਨੂੰ ਰੁਪਈਆ 5 ਲੱਖ ਦੇ ਦੇਂਗਾ ਤਾਂ ਠੀਕ ਹੈ, ਨਹੀਂ ਤਾਂ ਮੈਂ ਤੈਨੂੰ ਇੱਥੇ ਚੱਕ ਲੈਣਾ ਵਾ ਤੇ ਦੇ ਲੱਗੇ ਤੂੰ 10
ਮਤਲਬ ਫਿਰ ਦੁਬਾਰਾ ਪੈਸੇ ਦੀ ਮੰਗ ਕੀਤੀ ਉਸ ਤੋਂ ਬਾਅਦ ਤੋਂ?
ਹਾਂਜੀ ਭਾਈ, ਹਾਂਜੀ।
ਅੱਛਾ ਜੀ, ਤੇ ਫਿਰ ਤੁਸੀਂ ਤਰੀਕਾਂ ਦਾ ਕੀ ਬਣਿਆ ਅੱਗੋਂ?
ਭਾਈ ਉਸ ਦਿਨ ਮੈਂ ਤਰੀਕ ਤੇ ਉਦੋਂ ਮੰਨ ਲਓ ਮੈਂ ਤਰੀਕ ਵੀ ਜਦੋਂ ਇਹਨੇ ਕਿਹਾ ਨਾ ਤਰੀਕ, ਆਵਾਜ਼ ਤੇ ਪਈ ਨਹੀਂ ਸੀਗੀ।
ਜੀ।
ਆਵਾਜ਼ ਪੈਣੀ ਸੀ, ਇਹ ਉੱਥੇ ਸੀਗਾ ਤੇ ਮੈਂ ਨਾ ਭਾਈ ਲੰਚ ਟਾਈਮ ਹੋ ਗਿਆ ਤੇ ਮੈਂ ਆ ਗਿਆ ਬਾਹਰ, ਤੇ ਮੈਂ ਫਿਰ ਦੁਬਾਰਾ ਮੈਂ ਫਿਰ ਡਰ ਡਰ ਕੇ ਤੇ ਮੈਂ ਫਿਰ ਉਹ ਚਲਾ ਚਲਾ ਗਿਆ ਪਿੰਡ।
ਜੀ।
ਮੈਂ ਕਿਹਾ ਹੁਣ ਮੇਰੇ ਕੋਲ ਪੈਸੇ ਹੈ ਨਹੀਂ, ਮੈਂ ਦੂੰਗਾ ਕਿੱਥੋਂ, ਜੇ ਨਹੀਂ ਦੂੰਗਾ ਨੇ ਚੱਕ ਚੱਕ ਕੇ ਕੀਤਾ ਆਪਣੇ।
ਉਹਦਾ ਮਤਲਬ ਤੁਸੀਂ ਤਰੀਕਾਂ ਮਿਸ ਕਰ ਗਏ ਤੇ ਤੁਸੀਂ ਉਹਦੇ ਡਰ ਨਾਲ ਮਤਲਬ ਤਰੀਕਾਂ ਮਿਸ ਕਰਤੀਆਂ, ਫਿਰ ਤਾਂ ਤੁਸੀਂ ਪੀਓ ਹੋ ਗਏ ਹੋਗੇ।
ਹਾਂਜੀ ਭਾਈ, ਮਤਲਬ ਕਿ ਮੰਨ ਲਓ ਵੀ ਉਹ ਮਾਰਚ ਦੀ ਗੱਲ ਹੈ, ਜਦੋਂ ਇਹਨੇ ਇਹ ਉਸੇ ਕੋਰਟ 'ਚ ਗਵਾਹੀ ਦੇਣ ਆਇਆ ਸੀਗਾ ਤਾਂ ਮੈਂ ਵੀ ਉਸੇ ਕੋਰਟ 'ਚ ਪੇਸ਼ ਸੀਗੀ ਭਾਜੀ।
ਤੇ ਫਿਰ ਜੇ ਪੀਓ ਤੁਸੀਂ ਤੇ ਫਿਰ ਸਰੈਂਡਰ ਕਿਉਂ ਨਹੀਂ ਕਰਦੇ?
ਤੇ
ਤੁਹਾਨੂੰ ਸਰੈਂਡਰ ਕਰਨਾ ਚਾਹੀਦਾ।
ਭਾਜੀ ਇਹ ਨਾ ਜੇਲ੍ਹ ਚੋਂ ਲੈ ਲੈਂਦਾ ਸੀ ਮਾਰਦੇ, ਮੈਂ ਪੇਸ਼ ਮੈਂ ਤਾਂ ਕੋਈ ਨਾ ਕੋਈ ਨਾ ਗਿਆ, ਕਿਉਂਕਿ ਮੇਰੇ ਤੇ ਕੋਈ ਇਹੋ ਜਿਹਾ ਕੇਸ ਤਾਂ ਹੈ ਨਹੀਂ ਸੀਗਾ। ਤੇ ਮੈਂ ਉੱਥੇ ਤਰੀਕਾ ਮੈਂ ਮਿਸ ਨਹੀਂ ਕਰਨੀ ਹੈਗੀ।
ਜੀ। ਜੀ।
ਚਲੋ ਤਰੀਕ ਮਿਸ ਵੀ ਕਰ ਲਈ, ਮੈਨੂੰ ਭਾਜੀ ਇਹ ਤੋਂ ਡਰ ਪੈ ਗਿਆ, ਇਹਨੇ ਚੱਕ ਕੇ ਮੇਰੇ ਤੇ ਫੇਰ ਨਾ ਕੁਛ ਫੇਰ ਫਿੱਟ ਕਰ ਦੇਵੇ ਜੀ। ਭਾਈ ਹੁਣ ਮੈਂ ਪੇਸ਼ ਹੋਣਾ ਚਾਹੁੰਦਾ ਸੀ, ਮੈਨੂੰ ਕਾਨੂੰਨ ਤੇ ਪੂਰਾ ਪੂਰਾ ਭਰੋਸਾ ਹੈ, ਕਿਉਂਕਿ ਮੇਰੇ ਤੇ ਨਾ ਪਹਿਲਾਂ ਵੀ ਇਹਨਾਂ ਨੇ ਮੇਰੇ ਤੇ 2005 'ਚ ਇਹਨਾਂ ਨੇ ਮੇਰੇ ਤੇ ਨਸ਼ਾ ਪਰਚਾ ਪਾਇਆ ਸੀਗਾ, ਜਿਹੜਾ ਸਮੈਕ ਹੈ ਜੀ ਮੇਰੇ ਤੇ, ਅੱਧਾ ਕਿਲੋ ਸਮੈਕ ਪਾਈ ਸੀ ਮੇਰੇ ਤੇ।
ਅੱਛਾ ਜੀ। ਹਾਂਜੀ ਹਾਂਜੀ, ਉਹਦੇ ਚ ਵੀ ਤੁਸੀਂ ਝੂਠਾ ਪਰਚਾ।
ਜਨਵਰੀ 2005 ਵਿੱਚ ਜੀ ਪਰਚਾ ਪਾਇਆ ਸੀ।
ਜੀ। ਹਾਂਜੀ।
ਤੇ ਉਹਦੇ ਵਿੱਚ ਪੁਲਿਸ ਨੇ ਇਨਕੁਆਇਰੀ ਕੀਤੀ, ਉੱਥੇ ਮੈਨੂੰ ਕਲੀਨ ਚਿੱਟ ਮਿਲਿਆ ਜੀ। ਬਾਅਦ 'ਚ ਫਿਰ ਕੋਰਟ ਨੇ ਮੈਨੂੰ ਬਰੀ ਕੀਤਾ ਬਾਅਦ ਵਿੱਚ ਜੀ।
ਨਹੀਂ, ਪਰ ਹੁਣ ਤੁਸੀਂ ਸਰੈਂਡਰ, ਕਿਉਂਕਿ ਤੁਹਾਨੂੰ ਸਰੈਂਡਰ ਕਰਨਾ ਚਾਹੀਦਾ ਜੇ ਤੁਸੀਂ ਪੀਓ ਕਾਨੂੰਨਨ ਤਾਂ।
ਹਾਂਜੀ, ਮੈਂ ਨਾ ਭਾਜੀ, ਮੈਂ ਇੱਥੇ ਕਾਂਗਰਸ ਨੇਤਾ ਸੀਗਾ।
ਜੀ।
ਤੇ ਉਸ ਤੋਂ ਬਾਅਦ ਮੇਰੇ ਤੇ ਇਹਨੇ ਪਰਚੇ ਪਾਏ, ਅਕਾਲੀ bjp ਦੇ ਕਹਿਣ ਮੰਤਰੀ ਦੇ ਕਹਿਣ ਤੇ ਪਰਚੇ ਪਾਏ ਮੈਂ ਤੇ ਉਹ ਜੀ।
ਅੱਛਾ।
ਤੇ ਇਸ ਲਈ ਮੈਂ ਹੁਣ ਜਿਹੜਾ ਜੀ ਫੜਿਆ ਗਿਆ ਆ, ਜੇ ਮੈਨੂੰ ਥੋੜਾ ਜਿਹਾ ਤੁਸੀਂ ਯਕੀਨ ਦਵਾ ਦੋਗੇ ਵੀ ਮੇਰੇ ਤੇ ਵੀ ਇਹ ਕੋਈ ਗਲਤ ਕੰਮ ਨਹੀਂ ਹੋਊਗਾ, ਮੈਂ ਆ ਕੇ ਸਰੈਂਡਰ ਕਰ ਦਿੰਦਾ ਜੀ।
ਚਲੋ ਆਪਾਂ ਤਾਂ ਤੁਹਾਡੀ ਮੰਗ ਜੀ ਜਿਹੜੀ ਹੈਗੀ ਹੈ, ਤੁਸੀਂ ਗੱਲ ਦੱਸੀ, ਉਹਨੂੰ ਆਪਾਂ ਸਾਹਮਣੇ ਰੱਖਾਂਗੇ।
ਕਿਉਂਕਿ ਕਿਉਂਕਿ ਤੁਸੀਂ ਅੱਜ ਹਾਂਜੀ
ਪਰ ਆਪਾਂ ਇੰਨੀ ਸਲਾਹ ਤੁਹਾਨੂੰ ਜ਼ਰੂਰ ਦੇਵਾਂਗੇ ਕਿ ਜੇ ਤੁਸੀਂ ਭਗੌੜੇ ਹੋ ਤੇ ਤੁਹਾਨੂੰ ਸਰੈਂਡਰ ਕਰਨਾ ਚਾਹੀਦਾ। ਰਹੀ ਗੱਲ ਜਿਹੜਾ ਵਾ ਬਾਕੀ, ਜੇ ਤੁਹਾਨੂੰ ਕਾਨੂੰਨ ਤੇ ਵਿਸ਼ਵਾਸ ਹੈ, ਤੁਸੀਂ ਆਪਣੀ ਕੰਪਲੇਂਟ ਜੇ ਕੋਈ ਕਰਦੇ ਹੋ, ਉਹਦੇ ਉੱਤੇ ਜਿਹੜੀ ਜਾਂਚ ਹੋਏਗੀ ਉਹ ਵੱਖਰੀ ਗੱਲ ਹੈ।
ਹਾਂਜੀ।
ਪਰ ਫਿਲਹਾਲ ਤੁਹਾਡੀ ਜਿਹੜੀ ਇਹ ਮੰਗ ਆ, ਉਹ ਆਪਾਂ ਅੱਗੇ ਰੱਖ ਦਾਂਗੇ ਜੀ ਸਾਰੇ ਸਾਹਮਣੇ।